ਤੇ ਤੁਸੀਂ ਦੇਖਿਆ ਹੀ ਆ, ਹੁਣ Punjab ਦੇ ਲੋਕਾਂ ਲਈ ਮਾਨ ਸਾਹਿਬ ਨੇ ਟੇਲਾਂ ਤੱਕ ਪਾਣੀ ਪਹੁੰਚਾਤਾ, ਜਿੱਥੇ ਕਦੇ 40 ਸਾਲ ਤੋਂ ਪਾਣੀ ਨਹੀਂ ਸੀਗਾ।
ਜੀ ਜੀ
ਅੱਜ ਕਿਸਾਨ ਕਹੀਆਂ ਮੋਢਿਆਂ 'ਤੇ ਰੱਖ ਕੇ ਭੰਗੜੇ ਪਾ ਰਹੇ ਹੈ ਅਤੇ ਜਸ਼ਨ ਮਨਾ ਰਹੇ ਹੈ, ਮੋਟਰਾਂ ਦੇ ਮੂਹਰੇ ਖੜ੍ਹ ਕੇ ਨੱਚ ਰਹੇ ਹੈ ਵੀ ਪਹਿਲੀ ਵਾਰ ਹੋਇਆ ਵੀ ਅਣੀਂਦੀਆਂ ਰਾਤਾਂ ਕੱਟੀਆਂ ਉਹਨਾਂ ਨੇ, ਪੁਸ਼ਤ ਦਰ ਪੁਸ਼ਤ ਅਣੀਂਦੇ ਸੌਂਦੇ ਸੀ।
ਜੀ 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 ਜੀ
ਘੰਟਾ ਬਿਜਲੀ ਆ ਗਈ, ਚਲੇ ਗਈ, ਫਿਰ ਬੰਦ ਕਰਤੀ, ਫਿਰ ਚਲਾ ਲਈ, ਅਤੇ ਇੱਕ ਬੰਦਾ ਤਾਂ ਸਿਰਫ ਸਟਾਰਟਰ ਦੱਬਣ 'ਤੇ ਹੀ ਰਹਿੰਦਾ ਸੀਗਾ।
ਜੀ
ਇਸ ਕਰਕੇ ਇਹ ਕਿਸਾਨਾਂ ਨੂੰ ਇੱਕ ਬਹੁਤ ਬੜੀ ਇੱਕ ਜਿਹੜੀ ਕਿਸਾਨਾਂ ਨੂੰ ਸਹੂਲਤ ਹੈ ਜਿਹੜੀ ਮਾਨ ਸਾਹਿਬ ਨੇ ਦਿੱਤੀ ਹੈ ਵੀ ਟੇਲਾਂ ਤੱਕ ਪਾਣੀ ਪਹੁੰਚਾ ਤਾ, ਅਤੇ ਨਵੀਂ ਹੁਣ ਤੁਹਾਡੇ ਸਾਹਮਣੇ 70 ਕਿਲੋਮੀਟਰ ਨਵੀਂ ਜਿਹੜੀ ਨਹਿਰ ਉਹ ਵੀ ਕੱਢ ਰਹੇ ਹਾਂ, ਅਤੇ ਤਾਂ ਕਿ ਕਿਸਾਨੀ ਹੈ ਜਿਹੜੀ, ਕਿਉਂਕਿ ਸਾਡੀ ਜਿਹੜੀ ਆਰਥਿਕਤਾ ਮੇਨ ਉਹ ਕਿਸਾਨੀ 'ਤੇ ਨਿਰਭਰ ਹੈ, ਅਤੇ ਕਿਸਾਨ ਜਦੋਂ ਤੱਕ ਖੁਸ਼ਹਾਲ ਨਹੀਂ ਹੁੰਦਾ ਸਾਡਾ Punjab ਦਾ, ਉਦੋਂ ਤੱਕ ਸਾਡੀ ਤਰੱਕੀ ਨਹੀਂ ਹੋ ਸਕਦੀ।
ਜੀ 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 ਜੀ।
ਇਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਾਵੇਂ ਇੰਡਸਟਰੀ ਦੀ ਗੱਲ ਕਰ ਲਈਏ, ਭਾਵੇਂ ਮਜ਼ਦੂਰਾਂ ਦੀ ਗੱਲ ਕਰ ਲਈਏ, ਭਾਵੇਂ ਵਪਾਰੀਆਂ ਦੀ ਗੱਲ ਕਰ ਲਈਏ, ਹਰ ਵਰਗ ਨੂੰ ਖੁਸ਼ ਕਰਨ ਲਈ, ਹਰ ਵਰਗ ਨੂੰ ਖੁਸ਼ਹਾਲ ਕਰਨ ਲਈ ਦਿਨ ਰਾਤ ਜਿਹੜਾ ਉਹਨਾਂ ਨੇ ਇੱਕ ਕੀਤਾ ਹੋਇਆ।